ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਂ ਮੇਰੀ ਏ, ਭਰਜਾਈਏ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੰਨੀ ਸੋਹਣੀ ਫੁਲਕਾਰੀ ਲਈ, ਉੱਤੇ ਲਾਲ ਦੁਪੱਟਾ, ਨੀ ਕਿੰਨਾ ਮੈਚ ਕਰਦਾ ਰਾਣੋ ਪੁੱਤ।
ਧੰਨਵਾਦ।
ਹੈ ਵਾਓ, ਕਿਤਨੀ ਅੱਛੀ ਚੀਜ਼ ਆ, ਨਾਲ ਹੀ ਵੇਖ ਤੂੰ ਕਿਤੇ ਚਮ ਚਮ ਕਰਦੀ ਆ।
ਸੱਚੀਓ ਜੱਚਦੀ ਆ?
ਹੈਂ, ਇਹ ਕਿੱਥੋਂ ਲਿਆ ਸੀਗਾ? ਕਿੰਨਾ ਜੱਚਦੀ ਪਈ ਐ।
ਇਹ ਤੁਹਾਡੇ ਪੇਕਿਆਂ ਵਾਲੇ ਏਰੀਆ, ਜ਼ਿਲ੍ਹਾ ਅੰਮ੍ਰਿਤਸਰ ਚੋਂ, ਜੰਡਿਆਲੇ ਗੁਰੂ ਤੋਂ।
ਹਾਏ ਨੀ, ਮੈਂ ਕਈ ਵਾਰੀ ਗਈ, ਮੈਨੂੰ ਪਤਾ ਹੀ ਨਹੀਂਗਾ, ਹੁਣ ਮੈਂ ਲੈ ਕੇ ਆਊਂ ਜ਼ਰੂਰ।
ਤੁਹਾਡੇ ਤੇ ਹੋਰ ਵੀ ਫੱਬਣੀ ਆ।
ਦੇਖੋ ਕਿੱਦਾਂ ਮੈਂ ਤਾਂ ਹੁਣ ਚੱਲ ਉਮਰ ਦੇ ਅਨੁਸਾਰ ਚਿੱਟੇ ਵਾਲ ਹੋ ਗਏ ਆ ਤੇਰੇ ਕਾਲੇ, ਉੱਤੇ ਲਾਲ ਦੁਪੱਟਾ ਜੱਚਦਾ ਵਾ, ਤੇ ਹੁਣ ਫੁਲਕਾਰੀ ਮੇਰੇ ਜੱਚੂ ਤੇ ਫੇਰ ਹੀ ਆ ਨਾ।
ਨਹੀਂ, ਤੁਹਾਡੀ ਪਰਸਨੈਲਿਟੀ ਵੱਖਰੀ ਆ, ਪੜ੍ਹੇ ਲਿਖੇ ਪਰਸਨੈਲਿਟਡ ਰਿਟਾਇਰਡ ਲੇਡੀ ਸਾਡੀ ਪੂਰੀ ਹੱਟ ਦੇ ਵਿੱਚ।
ਅੱਛਾ, ਵਾਓ ਵਾਓ ਵਾਓ।
ਕਿਉਂ ਭਰਜਾਈਏ?
ਹਾਂ,
ਹੈਂ?
ਹੱਟਦਾ ਸ਼ਿੰਗਾਰ।
ਸਤਿ ਸ੍ਰੀ ਅਕਾਲ ਜੀ। ਪੂਰੀ ਹੱਟ ਨੇ ਤੁਹਾਨੂੰ ਮਿਸ ਕੀਤਾ ਜਦੋਂ ਤੁਸੀਂ ਪੇਕੇ ਵਿਆਹ ਗਏ ਸੀ।
ਜਾਣਾ ਹੀ ਸੀਗਾ ਪੁੱਤ, ਜਾਣਾ ਹੀ ਸੀ ਵਿਆਹ ਤੇ।
ਹਾਂ ਹਾਂ, ਵਧਾਈਆਂ ਤੁਹਾਨੂੰ ਵਿਆਹ ਦੀਆਂ।
ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਮੂੰਹ ਮਿੱਠਾ ਕਰਾਂਗੇ ਅਸੀਂ,
ਕੱਲ ਕੱਲ ਨੂੰ ਮੈਂ ਮੈਂ ਤਾਂ ਲੈ ਕੇ ਮਠਿਆਈ ਆਈ ਸੀ, ਆਪ ਮਿਲੀ ਨੀ ਗੀ ਤੂੰ। ਹੈਂ, ਤੇ ਕੱਲ ਕੱਲ ਉਹ ਹਿੱਸੇ ਤੇ ਖਾਦੇ ਗਏ, ਹੁਣ ਮੂੰਗਫਲੀ ਤੇ ਜਿਹੜੇ ਸਗਨ ਵਿਹਾਰ ਕਰਦੇ ਆ ਨਾ, ਗਾਉਣ ਗਵਾਉਂਦੇ ਆ ਪਹਿਲੇ ਦਿਨ ਜਦੋਂ ਗਾਉਣ ਬੈਠਦੀਆਂ ਨੇ ਉਹ।
ਕੱਲ ਖਾਵਾਂਗੇ ਫਿਰ। ਕੋਈ ਨਾ, ਮੇਰਾ ਹਿੱਸਾ ਰੱਖਦੇ ਆ ਜੇ। ਗੀਤ ਬਿਠਾਏ ਸੀ, ਇਹ ਤਾਂ ਬਾਹਲਾ ਤੁਸੀਂ ਵਧੀਆ ਕੀਤਾ।
ਹਾਂ, ਗੀਤ ਬਿਠਾ, ਮੈਂ ਤੇ ਪੰਜ ਛੇ ਹਜ਼ਾਰ ਗੀਤ ਬੋਲੇ, ਬੱਲੇ ਬੱਲੇ ਆ ਛਾਛ ਕਰ ਦਿੱਤੀ।
ਓ ਵਾਹ ਬਈ ਵਾਹ, ਲਾਤੀਆਂ ਫਿਰ ਰੌਣਕਾਂ।
ਮੈਂ ਤੇ ਰੌਣਕਾਂ ਲਾ ਦਿੱਤੀਆਂ ਕਿ ਸਾਰੇ ਕਹਿਣ ਵਾਹ, ਉਹ ਭੂਆ ਬਹੁਤ ਗੀਤ ਬੋਲ ਲੈਂਦੀ ਆ।
ਹਾਂ, ਰੂਹ ਖੁਸ਼ ਹੋ ਗਈ ਸਾਡੀ ਵੀ। ਬੱਲੇ ਬੱਲੇ।
ਹੈਂ, ਨਾਲੇ ਇਹੀ ਬੋਲੇ ਜਿਹੜੇ ਆਪਾਂ ਬੋਲਦੇ ਆ ਇੱਥੇ।
ਵਾਧੂ ਹੋ ਜਾਂਦੀ ਕੱਢੀ ਫਿਰ,
ਅੱਛਾ,
ਹਾਂ,
ਕੱਢੀ ਫਿਰ ਧੁੰਨੀ ਚ ਆਵਾਜ਼।
ਕੱਢੀ ਫਿਰ ਸਿੱਧੀ ਹੇਕ ਲੰਬੀ।
ਕੱਢੀ ਧੁੰਨੀ ਚੋਂ ਯਾਰ ਮੈਂ ਆਵਾਜ਼। ਹੈ, ਕਹਿੰਦੇ ਆ ਵੇਖ ਤੂੰ ਇਹਦੀ ਆਵਾਜ਼ ਕਿੰਨੀ ਉੱਚੀ ਆ, ਤੇ ਮੈਂ ਕਿਹਾ ਨਜ਼ਰ ਨਾ ਲਾ ਦਿਓ ਕਿਤੇ ਮੈਨੂੰ, ਟੱਚ ਵੱਡ।
ਨਹੀਂ, ਨਜ਼ਰ ਨਹੀਂ ਤੁਹਾਨੂੰ ਲੱਗਣੀ, ਤੁਹਾਨੂੰ ਲੱਗਣੀ ਪੰਜਾਬ ਦੀ ਪੂਰੇ ਦੀ ਅਸੀਸ।
ਹੈ,
ਲੱਗ ਗਈ
ਅੱਛਾ,
ਹਾਂ,
ਸੀ, ਬਿਮਾਰ ਹੋ ਗਏ ਆਏ ਆ।
ਚੱਲ ਬਹੁਤ ਵਧੀਆ। ਬਿਮਾਰ ਤੇ ਮੈਂ ਇੱਥੇ ਆ ਕੇ ਹੋਈ ਆ, ਠੰਡ ਲੱਗ ਗਈ।
ਉਹ ਕੋਈ ਬਿਮਾਰ ਨਹੀਂ ਤੁਸੀਂ, ਇਹ ਕੀ ਮਾੜਾ ਮੋਟਾ ਲਾ।
ਕੋਈ ਨੀ, ਇਹੋ ਜਿਹੀਆਂ ਬਿਮਾਰੀਆਂ ਨੂੰ ਪਰੇ ਸੁੱਟੀ ਦਾ ਵਾ।
I am healthy, I am fine, ਹਮੇਸ਼ਾ ਇਹੋ ਹੀ ਆਖਣਾ।
ਬਿਲਕੁਲ, ਹਾਂ, ਇਹੀ ਕਹੀਦਾ ਰਾਣੋ ਪੁੱਤ, ਬਸ ਤੂੰ ਰਾਜੀ ਖੁਸ਼ੀ ਰਹਿ, ਤੇਰੇ ਨਾਲ ਹੀ ਹੱਟ ਚ ਰੌਣਕ ਆ ਜਿੱਦਣ ਤੂੰ ਆਉਂਦੀ
ਹਾਂ ਹਾਂ, ਹੋਰ ਕੀ।
ਹੱਟ ਦੀ ਰੌਣਕ।
ਨੀ।
ਤੁਸੀਂ ਹੈਡ ਹੈਡ ਹੈਗੇ ਹੱਟ ਦੇ ਤੇ ਮੈਂ ਮੌਲ ਬੱਧਣ ਵਾਲੀ, ਹੋਰ ਕੀ।
ਲੈ ਨਹੀਂ, ਜਿੱਦਣ ਤੂੰ ਨਹੀਂ ਆਉਂਦੀ, ਇੱਕ ਦੂਸਰੀ ਨੀ ਰਾਣੋ ਨਹੀਂ ਆਈ, ਨੀ ਰਾਣੋ ਨਹੀਂ ਆਈ, ਉਹ ਜ਼ਰੂਰ ਕਿਤੇ ਗਈ ਆ
ਅੱਛਾ
ਕਿਸੇ ਗਈ ਕਿਸੇ ਮਾਰਤੇ।
ਵੀਡੀਓ ਪਾਉਣ ਆਪਣੀ, ਕੋਈ ਲੈਕਚਰ ਕਰਨ, ਕੋਈ ਗੀਤ ਬੋਲਣ, ਤੇ ਉਹ ਵਾਕਿਆ ਹੀ ਕਹਿੰਦੇ ਨੇ ਮਾਰ ਤੇ ਕਿਸੇ ਤੇ ਪਹੁੰਚੀ ਹੋਈ ਆ।
ਅੱਛਾ, Thank you.
ਮੈਂ ਤਾਂ ਇਹ ਸੋਚਿਆ ਵੀ ਅਮਰੂਦ ਪਿੱਛੇ ਖੜੀ ਆ।
ਆ ਦੇਖੋ ਨੀ ਮਰੂਦ ਪਿੱਛੇ ਕੌਣ ਖੜੀ ਆ, ਦੇਖੋ ਨੀ ਮਰੂਦ ਓਲੇ ਕੌਣ ਤੁਰੀ ਆਉਂਦੀ ਆ।
ਨਹੀਂ ਜੇ ਹੈ ਹੁਣ ਤੇ ਅਮਰੂਦ ਨੀ ਮਰੂਦ ਪਿੱਛੇ ਰਾਣੋ, ਰਾਣੋ ਪਿੱਛੇ ਤੁਰੀ ਆਉਂਦੀ ਆ, ਰਾਣੋ ਪਿੱਛੇ ਤੁਰੀ ਆਉਂਦੀ ਆ। ਵੇਖੋ ਕੁੜੀ ਨੀ ਕੌਣ ਆਉਂਦਾ ਵਾ, ਵੇਖੋ ਕੁੜੀ ਨੀ
ਰਾਣੋ ਅਮਰੂਦ
ਉਹ ਕੌਣ ਤੁਰੀ ਆਉਂਦੀ ਆ, ਰੈੱਡ ਤਾਂ ਦੁਪੱਟਾ ਫੁਲਕਾਰੀ ਲਈ ਆਉਂਦੀ ਆ।
ਕੌਣ ਆਉਂਦਾ, ਕਰੀ ਲੈ ਕੇ ਆਉਂਦੀ ਆ।
ਦੇਖ
ਕੁੜੀ
ਦੁਪੱਟਾ ਉੱਤੇ ਫੁਲਕਾਰੀ ਤਾਣੀ ਆਉਂਦੀ ਆ।
ਰਾਣੋ ਤੋਤੀ ਆਉਂਦੀ ਏ ਜੀ।
ਰਾਣੋ ਤੋਤੀ ਆਉਂਦੀ ਏ, ਰਾਣੋ ਤੋਤੀ ਆਉਂਦੀ ਏ, ਨੀ ਰਾਣੋ ਤੋਤੀ ਆਉਂਦੀ ਏ।
ਰਾਣੋ ਤੋਤੀ ਆਉਂਦੀ ਐ ਨੀ ਰਾਣੋ ਤੋਤੀ ਆਉਂਦੀ ਐ।
ਹੈਂ, ਬਹੁਤ ਵਧੀਆ ਬਾਈ ਸੱਚੀ।
ਚੱਲ।